Happy birthday.
Happy birthday.
ਇੱਥੇ ਦੇਖੋ।
ਚੱਲ ਯਾਰ, ਤੂੰ ਕੌਣ ਆ? ਮੈਂ ਤਾਂ ਜਾਣਦੀ ਨਹੀਂ ਪਾਸੇ।
ਤੈਨੂੰ ਮੈਂ ਨਹੀਂ ਜਾਣਦੀ।
ਵਿੱਚ ਬੜੀ ਨਹੀਂ, ਪਰ ਜਾਣਦੀ ਨਹੀਂ। ਕੁੜੀਆਂ ਜਿਹੜੀਆਂ ਕਹਿੰਦੇ ਉਹ ਲਾ ਦਿਓ।
ਹਾਂ, ਕੁੜੀਆਂ ਚਿੜੀਆਂ ਹਾਂ ਲੈ ਜਾਂਦੇ ਆ ਤੇ ਜਾ।
ਤੁਹਾਡਾ ਵੀ ਆਂਟੀ ਬਹੁਤ ਬਹੁਤ ਧੰਨਵਾਦ।
ਸਾਨੂੰ ਸੱਚੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਕੱਲ ਫੇਰ ਆਇਓ।
ਕੱਲ ਨੂੰ ਫੇਰ ਆਵਾਂਗੇ।
ਸਾਰੇ ਇਕੱਠੇ ਹੋ ਜਾ।
ਇੰਨਾ ਸੌਖਾ ਸੀ ਆਹ। ਹੁਣ ਇੱਕ ਬਲੂ ਬਾਲ ਘੰਟਾ ਹੋਊਗਾ ਬਈ ਸਾਡੇ ਲਈ।
ਚੱਲ ਦੇ ਤੂੰ ਬੋਲੀ ਮੈਂ ਪਾਵਾਂ ਬੱਸ ਕੇ ਵਿੱਚ ਤੂੰ।
ਚੱਲ ਥੱਲੇ ਭੇਜੋ ਆਂਟੀ ਨੂੰ ਯਾਰ।
ਬੋਲੀ ਮੈਂ ਪਾਵਾਂ।
ਨਹੀਂ, ਉਹ ਪੁਰਾਣੇ ਜ਼ਮਾਨੇ ਪੁਰਾਣੇ ਜ਼ਮਾਨੇ ਚੱਲਦੇ ਆ ਕਿ ਨਹੀਂ ਆਂਟੀ ਅੱਜ ਕੱਲ?
ਉਹ ਕਰਾ ਤੂੰ, ਪੁਰਾਣੇ ਜ਼ਮਾਨੇ।
ਮੈਂ ਪਤਾ ਕੀ ਕਹਿਣਾਗਾ ਓਏ ਆ।
ਦੇਖ ਲਓ।
ਓਏ, ਆ ਕੀ ਹੋ ਗਿਆ ਓਏ?
ਤੇ ਫੋਲੋ ਕਰ ਲਓ।
ਫੋਲੋ ਕਰ ਲਓ, ਠੀਕ ਹੈ ਦਾਦੀ।
ਦੋ ਮਿੰਟ ਰੁਕ ਜਾ, ਪ੍ਰਾਹੁਣੇ ਜਾਂਦੇ ਆ।
ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਹ ਕਰਦੇ ਸਾਰਿਆਂ ਨੇ ਘੈਂਟ ਹੋ ਗਿਆ। ਅੱਜ ਆਪਾਂ ਕਿੱਥੇ ਚੱਲੇ ਆ?
ਮੇਕਅਪ ਸ਼ੂਟ ਕਰਾਉਣ ਤੇ।
ਦੀਦੀ ਦਾ। ਤੇ ਗਰਮੀ ਸੁਬਾਹ ਕਿੰਨੀ ਕਰ ਰੱਖੀ ਹੈ ਨਾ।
ਹਾਂ, ਅੱਜ ਬਹੁਤ ਆ, ਕੱਲ ਮੀਂਹ ਪੈ ਕੇ ਹਟਿਆ, ਵਧੀਆ ਮੌਸਮ।
ਤੇ ਬਾਕੀ ਅੱਜ ਆਪਾਂ ਫੁੱਲ ਮਸਤੀ ਕਰਨੀ ਆ, ਤੁਹਾਨੂੰ ਵੀ ਕਰਾਉਣੀ ਆ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਆ ਤੇ ਮਿਲਦੇ ਆਪਾਂ ਅੱਗੇ, ਠੀਕ ਹੈ? ਹਾਂਜੀ।
ਹਾਂਜੀ, ਬਣੇ ਰਹੋ ਆਪਣੇ ਬਲੌਗ ਨਾਲ।
ਹੋਰ ਕਿਵੇਂ ਹੋ ਦੀਦੀ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਮੈਂ ਤਾਂ ਵਧੀਆ, ਤੁਸੀਂ ਦੱਸੋ?
ਕੱਲ ਤਾਂ ਮੀਂਹ ਪੈ ਗਿਆ ਸੀ ਅੱਜ ਫੇਰ।
ਹੋਰ ਅੱਜ ਵੀ ਨਾ ਆ ਜਾਏ ਬਸ, ਅੱਜ ਬਾਬਾ ਲਾਜ ਰੱਖ ਲਏ ਮੇਰੀ। ਘਰੇ ਪਹੁੰਚ ਗਈ ਸੀ ਰਾਤੀ ਟਾਈਮ ਨਾਲ?
ਸਹੀ ਸਹੀ ਟਾਈਮ ਵੀ ਸੀਗਾ, ਮੈਨੂੰ ਲੱਗਦਾ ਅੱਠ ਸਾਢੇ ਕੁ ਅੱਠ ਹੋ ਗਏ ਸੀ ਨਾ, ਅੱਠ ਵੱਜ ਗਏ ਸੀ।
ਹਾਂ, ਸਹੀ ਸਾਢੇ ਅੱਠ ਹੋਏ ਸੀ।
ਗਾਲਾਂ ਵੀ ਪਈਆਂ ਘਰ।
ਮਾੜਾ ਗਾਉਣ ਤੇ ਗੱਲ ਪਾਉਂਦੇ ਸੀ।
ਸ਼ੋਰ ਕੀਤਾ ਗਾ।
ਸੁਬਾਹ ਵੀ ਉੱਤਦੀਆਂ ਆਏ। ਹੁਣ ਆਪਾਂ ਕਿੰਨਾ ਪਾਣੀ ਖੜਾ ਦੇਣਾ, ਰਸਤਾ ਬਲੌਕ ਕਰ ਰੱਖਿਆ।
ਕਹਿੰਦਾ ਟਾਈਮ ਸਿਰ ਘਰੇ ਵੜ ਜਾ ਕਰੋ ਵੀ ਭਾਈ ਇੱਕ ਉਹ ਨਾ ਸਾਡੇ ਨਾ ਥੋੜਾ ਜਿਹਾ ਰਸਤਾ ਖਰਾਬ ਆ ਉਧਰ, ਤਾਂ ਕਰਕੇ ਕਹਿੰਦੇ ਸੀ ਵੀ ਛੇ ਜਲਦੀ ਆਇਆ ਕਰੋ।
ਨੱਕ ਨੁੱਕ ਰੰਗੇ ਪਏ ਪੂਰੇ।
ਹੂੰ
ਭੀੜ ਚ ਨਾ ਥੋੜਾ ਜਿਹਾ ਨਸ਼ੇੜੀ ਜਿਹੇ ਵਾਲੇ ਹੁੰਦੇ ਆ, ਘੇਰ ਘੂਰ ਲੈਂਦੇ ਆ, ਫਿਰ ਤਾਂ ਕਰਕੇ ਕਹਿੰਦੇ ਇਕੱਲਾ ਜਾਣਾ ਸੀ ਵੀ ਤੁਸੀਂ ਦੋ ਕੁੜੀਆਂ ਸੀਗੀਆਂ ਨਾਲ, ਵੀ ਕੀ ਬਣਦਾ,
ਤਾਂ ਕਰਕੇ ਥੋੜਾ ਜਿਹਾ।
ਸਹੀ ਗੱਲ ਹੈ।
ਤਾਂ ਕਰਕੇ।
ਹੂੰ ਕਰਦੇ ਆ ਤੁਹਾਡਾ ਮੇਕਅਪ, ਚਾਹ ਪਾਣੀ ਪੀਓ ਪਹਿਲਾਂ।
ਕੋਈ ਗੱਲ।
ਹਾਂਜੀ, ਆਪਾਂ ਦੀਦੀ ਦਾ ਸ਼ੂਟ ਦਿਖਾਉਂਦੇ ਹਾਂ, ਦੀਦੀ ਦੀ ਨਿਊ ਲੁੱਕ ਦੇਖਣ ਤਿਆਰ ਹੋ
ਮੇਕਅਪ ਕਰਨਾ ਅੱਜ ਤਾਂ ਦੀ ਡਰੈਸ ਦੂਜੀ ਪਾਈ ਆ ਅੱਜ।
ਹੂੰ
ਪੂਰਾ ਸੁਪਨਾ ਪੂਰਾ ਹੋਣ ਲੱਗਿਆ।
ਬਾਬਾ ਜੀ ਧੱਕਾ ਕਰੀ ਜਾਂਦੇ ਆ।
ਕਿੰਨੀ ਚਿਰ ਚਿਰ ਖਾਵਾਂਗਾ ਚੋਰੀਆਂ ਠੱਗੀਆਂ ਕਰਕੇ, ਕਿੰਨੀ ਦਿਨ ਤੱਕ?
ਕਿੰਨੀ ਦੇਰ ਤੱਕ ਚਾਹ ਪੀ ਲਓ ਚੰਗਾ, ਕਿੰਨੇ ਦਿਨ ਤੱਕ ਚਾਹ ਪੀ ਲਓ। ਹਾਂਜੀ, ਇਹ ਸਾਡਾ ਲਾਈਟ ਮੈਨ ਆ, ਸੈੱਟ ਕੰਮ ਜਮਾ ਨਾ, ਲਾਈਟ ਲੂਟ ਸੈੱਟ ਕਰਤੀ। ਹੁਣ ਸਹੀ ਹੈ ਜਮਾ, ਹੁਣ ਬੈਠੋ ਤੁਸੀਂ।
ਲਓ ਵੀਰੇ, ਇੱਥੇ ਅਸੀਂ ਸੈਟਅਪ ਅਸੀਂ ਚੇਂਜ ਕਰਨਾ, ਗਿੱਲਾ ਕਰ ਲਓ ਇਹਦੇ ਵਿੱਚ, ਠੀਕ ਹੈ?
ਲਾਈਟਿੰਗ ਲੂਟਿੰਗ
ਥੱਲੇ ਰੱਖ, ਥੱਲੇ ਥੱਲੇ ਆ ਦੇ, ਥੱਲੇ ਇੱਧਰ ਦੇਖ।
ਦਸ ਰੁਪਏ ਦਊਂਗਾ ਫਿਰ ਲੈਂਜ ਵਾਲਾ।
ਤਾਂ ਅੱਖ ਖੋਲ।
ਕੋਈ ਆਏ ਆ ਨਾ ਪਾ ਦਿਓ, ਉਹ ਲੋਕ ਲੜਨਗੇ ਕਹਿਣਗੇ। ਅੱਖ ਖੋਲੋ, ਅੱਖ ਅੱਖ ਖੋਲੋ, ਅੱਖ ਖੋਲੋ।
ਖੋਲੋ ਖੋਲੋ ਖੋਲੋ।
ਹਾਂਜੀ, ਨੀਚੇ ਦੇਖੋ, ਨੀਚੇ ਬੰਦ ਕਰੋ।
ਬਹੁਤ ਮੱਥਾ ਵੱਜਦਾ ਲੱਗਦਾ।
ਅੱਖ ਸਾਰੇ ਪਾਸੇ ਘੁਮਾਓ, ਅੱਖ ਸਾਰੇ ਪਾਸੇ ਉੱਪਰ ਨੀਚੇ ਦੇਖੋ, ਓਪਨ ਕਰੋ ਆਈਜ਼।
ਬੰਦ ਬੰਦ ਕਰ ਦੋ, ਬੰਦ ਕਰ ਦੋ।
ਹਾਂਜੀ, ਸਹੀ ਹੈ, ਬੰਦ ਕਰ ਲਓ ਬਾਹਰ।
ਬੱਲੇ ਬੱਲੇ ਬੱਲੇ, ਐ ਆਖਿਆ ਸੀ ਨਾ ਪਹਿਲਾਂ ਦੀ ਤੋਂ ਪਵਾ ਲਓ, ਇੱਕ ਮਿੰਟ ਹੀ ਲੱਗਿਆ, ਉਹੀ ਉਲਝੀ ਜਾਂਦੇ ਤੁਸੀਂ।
ਹਾਂ, ਇਹ ਸਹੀ ਹੋ ਗਿਆ।
ਕਿੰਨਾ ਟਾਈਮ ਹੋ ਗਿਆ?
ਬੰਦ ਰੱਖੋ ਬਈ। ਸਹੀ ਹੈ।
ਹੂੰ।
ਸੈੱਟ ਆ ਨਾ, ਉਹੀ ਉਲਝੀ ਜਾਂਦੇ ਸੀਗੇ। ਹਾਂਜੀ, ਤਾਂ ਬਠਿੰਡੇ ਦਾ ਮੌਸਮ ਦੇਖ ਲਓ, ਕਿੰਨਾ ਘੈਂਟ ਮੌਸਮ ਆਇਆ ਪਿਆ ਨਾ।
ਨਜ਼ਾਰੇ ਵੱਲਾ ਰਸਿਆ ਤਾਂ।
ਹਾਂ, ਧੁੱਪ ਧੁੱਪ ਤਾਂ ਹੈ ਨਹੀਂ, ਬਹੁਤ ਘੈਂਟ ਮੌਸਮ ਹੈਗਾ। ਕੱਲ ਤਾਂ ਬਾਹਲੀ ਗਰਮੀ ਕਰ ਰੱਖੀ ਸੀ ਨਾ ਯਾਰ।
ਹੋਰ ਮੀਂਹ ਪੈ ਗਿਆ ਤਾਂ ਮੌਸਮ ਘੈਂਟ ਹੋ ਗਿਆ, ਤੁਸੀਂ ਦੇਖ ਸਕਦੇ ਹੋ ਲੋਕੇਸ਼ਨ।
ਹੋਰ
ਬਾਕੀ ਆਪਾਂ ਇੱਥੇ ਵੀਡੀਓ ਸ਼ੂਟ ਕਰਨ ਲੱਗੇ ਸੀਗੇ, ਬਹੁਤ ਘੈਂਟ ਹੋ ਗਿਆ।
ਵਿਊ ਚੈੱਕ ਕਰ ਲਓ, ਵਿਊ ਬਹੁਤ ਘੈਂਟ ਹੈ ਨਾ। ਬਾਕੀ ਆਪਾਂ ਵੀਡੀਓ ਸ਼ੂਟ ਕੀਤੀ ਹੈ ਨਾ, ਤੇ ਬਹੁਤ ਘੈਂਟ ਵੀਡੀਓ ਬਣੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਨੀਚੇ, ਦੀਦੀ ਦਾ ਹੋ ਜਾਂਦਾ ਮੇਕਅਪ ਹੋ ਜਾਂਦਾ ਨਾ, ਤੇ ਫਿਰ ਦੀਦੀ ਦੀ ਘੈਂਟ ਜੀ ਲੁੱਕ ਹੋ ਗਈ, ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ।
ਹਾਂ
ਤੇ ਆਪਾਂ ਨਾਲੇ ਘੈਂਟ ਜੀ ਵੀਡੀਓ ਸ਼ੂਟ ਕਰਕੇ ਲਿਆਵਾਂਗੇ ਘੈਂਟ ਜੀ ਪਲੇਸ ਤੇ ਨਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਹੁਣ ਆਪਾਂ ਮਿਲਦੇ ਹਾਂ, ਚਲੋ ਅੱਗੇ, ਤੇ ਇਦਾਂ ਹੀ ਆਪਣੇ ਬਲੌਗ ਨਾਲ ਬਣੇ ਰਹੋ। ਆਜੋ।
ਠੀਕ।
ਠੀਕ ਹੈ
ਹਾਂਜੀ, ਤਾਂ ਆਪਾਂ ਰੈਡੀ ਹੋਣ ਤੋਂ ਬਾਅਦ ਹੁਣ ਰੋਟੀ ਖਾਣ ਲੱਗੇ ਸੀ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਵਧੀਆ ਇਹਨਾਂ ਨੇ ਖਾਣਾ ਬਣਾਇਆ ਤੇ ਇਹਨਾਂ ਨੇ ਹੋਮ ਸਰਵਿਸ ਦਿੱਤੀ ਹੈ।
ਦੀਦੀ ਨੇ।
ਬਹੁਤ ਹੀ ਵਧੀਆ ਕੰਮ ਹੈ ਇਹਨਾਂ ਦਾ, ਤੁਸੀਂ ਦੇਖ ਹੀ ਸਕਦੇ ਹੋ। ਬਹੁਤ ਸੋਹਣਾ ਤਿਆਰ ਕੀਤਾ ਇਹਨਾਂ ਨੇ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ।
ਚਲੋ ਖਾ ਲਓ, ਬਾਅਦ ਚ ਕਰ ਲਿਓ।
ਹੂੰ।
ਪਿਆਰ ਕਰਨ ਦੇ ਨਾਲ ਨਾਲ ਚੌਲ ਬਹੁਤ ਸਵਾਦ ਬਣਾ ਕੇ ਖਵਾਉਂਦੇ ਆ।
ਠੀਕ।
ਜਿਹਨੇ ਜਿਹਨੇ ਚੌਲ ਖਾਣੇ ਆ ਜਾਓ।
ਆ ਜਾਓ ਜਿਹਨੇ ਚੌਲ ਖਾਣੇ।
ਫਸ ਗਏ ਤੇ ਹੋਰ ਕੀ।
ਚੱਕੋ ਬਈ, ਹੁਣ ਬੋਲੋ, ਜਾਓ ਉੱਧਰ।
ਤਾਂ ਬਾਹਲੀ ਉਹ ਆ, ਪਤਲੀ ਆ।
ਚੱਲ ਫਿਰ
ਮੜਾ ਬੋਲੇ ਦੋ ਸ਼ਬਦ।
ਕੀ ਬੋਲਾਂ ਮੈਂ, ਸੋਹਣੀ ਇੰਨੀ ਲੱਗੀ ਜਾਂਦੀ, ਮੈਨੂੰ ਕੁਛ ਸਮਝ ਨਹੀਂ ਆਉਂਦੀ ਮੈਂ ਕੀ ਬੋਲਾਂ।
ਹਾਂ ਸੋਹਣੀ ਸੋਹਣਾ ਲੱਗ ਰਿਹਾ। ਕਿੰਨਾ ਸੋਹਣਾ ਮੇਕਅਪ ਕੀਤਾ, ਮੇਕਅਪ ਬਾਰੇ ਤਾਰੀਫ ਕਰਿਆ,
ਮੇਕਅਪ ਤਾਂ ਮੈਨੂੰ ਬੜਾ ਜ਼ਿਆਦਾ ਪਸੰਦ ਆਇਆ, ਸੱਚੀ ਸੋਹਣਾ ਲੱਗੀ ਜਾਂਦਾ।
ਬਹੁਤ ਸੋਹਣਾ ਲੱਗਦਾ।
ਮੈਨੂੰ ਪਛਾਣ ਨਹੀਂ ਆਉਂਦੀ ਆਪਦੇ ਆਪ ਦੀ ਵੀ ਮੈਂ ਉਹੀ ਕੁੜੀ ਆ।
ਵੀਡੀਓ
ਪ੍ਰਿੰਸ ਬਾਈ ਬਣਾਇਆ।
ਪੁੱਠਾ ਘੁਮਾਈ ਦੀਆਂ ਇੱਧਰ ਨੂੰ ਘੁਮਾਉਣਾ। ਚੱਲ ਵੀਡੀਓ ਬਣਾ ਇੱਕ ਵੀਡੀਓ ਬਣਾ।
ਚੱਲ। ਚਲੋ ਸਟਾਰਟ।
ਤੂੰ ਦੇਖ ਲਾ, ਚੁੱਪ ਹੈ।
ਲੈ।
ਓਏ, ਆ ਕੀ ਹੋ ਗਿਆ ਓਏ? ਧੱਕਾ ਭਾਈ, ਧੱਕਾ ਕਰੀ ਜਾਂਦੇ ਆ।
ਹੁਣ ਹੁਣ ਚੱਲ ਹੁਣ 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 ਇੱਧਰ ਤੁਸੀਂ ਬਾਹਰ ਨਾ ਜਾਓ, ਸੈਂਟਰ 'ਚ ਰਹੋ।
ਦੂਜਾ ਟੇਕ।
ਮੇਰਾ ਕਲੀਰਾ ਹੈ ਤਾਂ ਨੂੰ ਚੱਕਿਆ ਜਾਂਦਾ।
ਕਲੀਅਰ ਨਾ ਮਾਰੀ ਮੂੰਹ ਤੇ। ਯਾਰ
ਇੱਕ ਉੱਪਰ ਬਣਾ ਲਿਆ ਹੁੰਦੇ ਆ ਨਾ ਛੱਤ ਤੇ ਘੁੰਮ ਕੇ ਜੇ, ਤੇ ਐਵੇਂ ਚੱਲ ਕੇ ਜੇ ਹਨਾ।
ਤੇ ਦੋ ਤਿੰਨ ਲਿਪਸਿੰਗ ਕਰਨੀ ਤਾਂ ਦੇਖ ਲਾ।
ਹੋਰ ਕੁਛ?
ਹੋਰ ਤਾਂ ਕੁਛ ਨਹੀਂ। ਚੱਲੀਏ,
ਚਲੋ ਲਿਪਸਿੰਗ ਕਰਨੀ ਆ।
ਚਲੋ
ਕਰ ਲਾਂਗੇ।
ਫਿਰ ਚਲੋ ਚਲੀਏ।
ਆਪਾਂ ਕੋਠੇ ਤੇ ਚੱਲਦੇ ਆਂ, ਕੋਮਲ
ਆ ਜਾਓ,
ਕੋਠੇ
ਨੇ ਖੜੀ ਸੀ ਅੱਗੇ ਤਾਂ।
ਆ ਜਾਓ ਬਈ ਪ੍ਰਿੰਸ।
ਚਲੋ
ਹੈਲੋ,
ਆਏ ਅਸੀਂ ਉੱਪਰ ਚੱਲੇ ਆਂ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਆਂਟੀ।
ਮੈਡਮ ਜੀ,
ਚਲ ਆ ਜਾਓ ਫਿਰ, ਉੱਪਰ ਸ਼ੂਟ ਕਰਦੇ ਹਾਂ। ਚੰਗਾ,
ਆ ਜਾਓ, ਮੈਨੂੰ ਫੜ ਕੇ ਲੈ ਜਾਓ।
ਆ ਜਾਓ, ਚਲੋ ਜੀ, ਆ ਜਾਓ ਬੱਚੇ, ਆ ਜਾਓ। ਬੜਾ ਔਖਾ ਕੰਮ ਆ ਦੇਖੋ ਮਿੱਤਰੋ। ਤੇ ਮੌਸਮ ਦੇਖ ਲਓ, ਰੱਬ ਨੇ ਪੂਰਾ ਘੈਂਟ ਕਰ ਰੱਖਿਆ ਕਹਿੰਦੇ, ਐ ਪੂਰੀ ਸਿਰਾ ਲਾ ਰੱਖੀ ਹੈ ਕਹਿੰਦੇ।
ਉਹ ਕਹਿੰਦਾ ਇਹ ਧੁੱਪ ਨਾ ਲੱਗ ਜਾਏ।
ਹਾਂਜੀ, ਕਹਿੰਦੇ ਸਿਰਾ ਕਰ ਰੱਖੀ ਹੈ ਪੂਰੀ ਸਿਰਾ।
ਉਹ ਕਹਿੰਦਾ ਧੁੱਪ ਨਾ ਲੱਗ।
ਗੱਲਬਾਤ ਆ ਬਈ ਪ੍ਰਿੰਸ, ਓਕੇ ਨਾ ਜਮਾ ਗੱਲਬਾਤ?
ਪੂਰੀ
ਹਾਂਜੀ, ਹੁਣ ਆਪਾਂ ਆਏ ਸੀ ਟੈਰਸ ਤੇ, ਤੇ ਆਪਾਂ ਵੀਡੀਓ ਸ਼ੂਟ ਕਰਨੀ ਦੀਦੀ ਹਨਾ। ਬਾਕੀ ਦੀਦੀ ਤਿਆਰ ਹੋਇਆ ਨਾ, ਬਹੁਤ
ਕੈਸੇ ਸਹੀ ਆ ਰਹੀ
ਮਾੜੇ ਜਿਹਾ ਘੁੰਮਿਓ।
ਘੈਂਟ ਮੇਕਅਪ ਕੀਤਾ ਇਹਨਾਂ ਦਾ, ਚੈੱਕ ਕਰ ਲਓ।
ਉਰੇ? ਐ ਨਾ ਘੁੰਮ ਕੇ ਬਸ।
ਉਹ ਤੇਰੀ ਫੋਨ ਹੀ ਡਿੱਗ ਪਏਗਾ, ਪੁੱਠਾ ਵਾਂਗੇ ਲੈ ਲੈ, ਫੋਨ ਹੀ ਡਿੱਗ ਪੈਣਾ ਜੀ।
ਨਹੀਂ, ਤੁਰ ਕੇ, ਨਹੀਂ ਤੁਰ ਕੇ ਘੁੰਮ ਕੇ, ਹੌਲੀ ਹੌਲੀ ਡੱਕ ਜਾਏਗੀ। ਹਾਂ, ਤਾਂ ਜਾ ਕੇ ਤਾਂ
ਨਹੀਂ ਡਰਦੀ।
ਕੈਮਰਾਮੈਨ ਤੇ ਸਪੋਰਟਰ ਕਹਿੰਦੇ ਨਾਲ ਹੀ ਆ।
ਅੱਖਾਂ ਬੰਦ ਕਰਕੇ
ਆਏ ਤਾਂ ਮੈਂ ਡਿੱਗੂੰਗੀ।
ਕੈਮਰਾਮੈਨ ਤੇ ਸਪੋਰਟਰ ਕਹਿੰਦੇ ਨਾਲ ਹੀ ਆ।
ਐ ਕਰ, ਆਰਾਮ ਨਾਲ ਹੌਲੀ ਹੌਲੀ।
ਅੱਖਾਂ ਮੀਚ ਕੇ ਕਿਵੇਂ
ਆ ਦੇਖ,
ਸਿੱਖੋ ਕੋ ਸਿੱਖੋ ਸਿੱਖੋ
ਉਹਨਾਂ ਕਹਿੰਦੇ ਤਾਂ ਨੂੰ ਝਾਕ ਕੇ।
ਆ ਦੇਖ, ਆ ਦੇਖ, ਆਰਾਮ ਨਾਲ ਹੌਲੀ ਹੌਲੀ।
ਸਿੱਖੋ ਸਿੱਖੋ ਕੋ ਸਿੱਖੋ ਇਹਨਾਂ ਦਾ।
ਬਾ ਇੱਕ ਆਪਾਂ ਦੋ ਤਿੰਨ ਸ਼ਾਟ ਬਣਾਉਂਦਾ, ਇੱਕ ਤਾਂ ਜਿਹੜਾ ਇਹ ਬੰਨ ਰੱਖਿਆ ਨੂੰ ਆਇਆ ਕਰੀਏ, ਠੀਕ ਹੈ?
ਹਾਂ ਹਾਂ,
ਫਿਰ ਮੈਂ ਇਹਦਾ ਕਲੋਜ਼ ਅਪ ਲੈ ਲੂੰਗਾ। ਇੱਧਰ ਨੂੰ ਆਓ।
ਪਿੱਛੇ ਚੁਟਕਣੀ ਆ, ਪਰੇ ਨੂੰ ਕਰਦੇ।
ਨਹੀਂ ਨਹੀਂ, ਇਹ ਤਾਂ ਕੋਈ ਨਹੀਂ।
ਸਰ ਮੈਂ ਤਾਮੀ ਵਰਗਾ ਏ ਮੇਰਾ ਮਾਹੀ ਤੇ ਹੋਰ ਸਾਨੂੰ ਕੀ ਚਾਹੀਦਾ।
ਚੱਲ ਰੇ ਤੂੰ ਕੌਣ ਹੈ, ਸਾਈਡ ਪੇ ਹੋ। ਮੈਂ ਤੇਰੇ ਕੋ ਨਹੀਂ ਜਾਣਤਾ, ਚੱਲ ਸਾਈਡ ਪੇ ਹੋ।
ਸਟਾਰਟ ਕਰੋ।
ਕਹਿੰਦੇ ਕੈਮਰਾਮੈਨ ਬੜਾ ਖਤਰਨਾਕ ਆ, ਕਹਿੰਦੇ ਸ਼ਾਟ ਹੀ ਬਾਹਲੇ ਖਤਰਨਾਕ ਲੈਂਦਾ ਕਹਿੰਦਾ।
ਇਸ ਆਈਜ਼ ਨੂੰ ਆਏ ਖੋਲ ਕੇ ਐਂ ਬਲਿੰਕ ਵੀ ਕਰੋ, ਠੀਕ ਹੈ?
ਕਰੰਟ ਦਾ ਨਹੀਂ ਆਉਂਦਾ ਇਹਦੇ ਚ।
ਬੰਦ ਕਰ ਅੱਖਾਂ।
ਇੱਕ ਮਿੰਟ, ਹਜੇ ਨਹੀਂ, ਹਜੇ ਨਹੀਂ।
ਤੁਸੀਂ ਬੱਚੋਂ ਹੀ ਬੋਲੀ ਜਾਂਦੇ ਆ, ਉਹਨਾਂ ਨੂੰ ਪਹਿਲਾਂ ਪੂਰਾ ਕਰ ਲੈਣ ਦਿਓ, ਬੱਚੋਂ ਹੀ ਅੜੀ ਜਾਂਦੇ।
ਸਟਾਰਟ ਸਟਾਰਟ, ਅੱਖਾਂ ਖੋਲ ਲਓ।
ਮੈਂ ਕਰਤਾ ਰਹਿਣਾ ਨੂੰ ਤਾਂ ਪਤਾ
ਬਸ ਕੱਲਾ ਆਈਜ਼ ਦਾ ਰਹਿ ਗਿਆ। ਇੱਕ ਮਿੰਟ।
ਵਾਓ, ਇਤਨੀ ਅੱਛੀ ਸਾ ਨਾ ਯਾਰ। ਚੱਲ ਰੇ ਸਾਈਡ ਪੇ ਹੋ।
ਜਾਂ ਫਿਰ ਕੰਨਾਂ ਨੂੰ ਹੱਥ ਲਾ ਲੈਣਾ। ਟਿੱਕਾ ਸੱਟ ਕਰ ਦੇ, ਟਿੱਕਾ ਸੱਟ ਕਰ ਦੇ, ਟਿੱਕਾ ਸੱਟ ਕਰ ਦੇ ਬਰੋ।
ਯਾਰ ਕੈਮਰਾ ਮੈਂ ਤੁਹਾਡੀ ਤਾਰ ਗਲ ਚੜ ਜਾਣੀ ਸੀ ਯਾਰ।
ਹਾਂ ਹਾਂ, ਸਾਰਾ ਹੀ ਮੈਂ ਸ਼ੋਟ ਅਲੱਗ ਅਲੱਗ ਲਾਉਂਗਾ ਨਾ।
ਤੇ ਕੋਈ ਚੱਕਰ ਨਹੀਂ, ਇੰਨੀ ਮਿਹਨਤ ਹੁੰਦੀ ਆ ਮੁੰਡੇ, ਤੁਸੀਂ ਕਹਿ ਦਿੰਦੇ ਆ ਨਾ ਵੀ ਦੇਖ ਲਓ ਲੈ ਕੈਮਰਾ ਮੈਨੂੰ ਕਿੰਨੀ ਉਹ ਕਰਨੀ ਪੈ ਰਹੀ ਹੈ। ਬਈ ਮੇਰੀ ਤਾਂ ਆਪ ਬਣਾਈ ਯਾਰ ਇੱਕ ਐਂ।
ਕਰੀਏ ਸੈੱਟ।
ਮਤਲਬ ਐਵੇਂ ਨਹੀਂ, ਐਵੇਂ ਦੀ ਸ਼ਾਟ ਲੈ ਗਏ।
ਤੇ ਇੱਕ ਇੱਕ ਬਾਂਹ ਦਾ ਐਂ ਕਰ ਲਿਓ, ਠੀਕ ਹੈ?
ਆਏ ਬਣਾਈ ਬਸ।
ਪੂਰਾ ਜਿਹਾ ਐਂ ਕਰ ਲਿਓ, ਠੀਕ ਹੈ?
ਬਸ ਇੱਕ ਕਰੇ ਆਏ
ਹਾਂ।
ਪਾਸੇ ਹੋ ਜਾ, ਪਾਸੇ ਕੰਮ ਕਰ।
ਆ
ਇੱਕ ਮਿੰਟ ਮਾੜਾ ਜਿਹਾ,
ਇੱਕ ਤੇ ਪਾਏ ਇੱਥੇ ਦੇਖ।
ਚੱਲ ਯਾਰ ਤੂੰ ਕੌਣ ਆ, ਮੈਂ ਤਾਂ ਜਾਣਦੀ ਨਹੀਂ, ਪਾਸੇ ਹੋ ਜਾ।
ਇੱਕ ਮਿੰਟ, ਹਜੇ ਨਹੀਂ, ਹਜੇ ਨਹੀਂ।
ਤੈਨੂੰ ਮੈਂ ਨਹੀਂ ਜਾਣਦਾ, ਤੈਨੂੰ ਮੈਂ
ਵਿੱਚ ਬੜੀ ਨਹੀਂ ਪਰ ਜਾਣਦੇ ਨਹੀਂ ਆਈ।
ਕਰਿਓ ਗਾਣਾ ਕਰੋ। ਹਾਂ, ਹੁਣ ਕਰੋ। ਸਟਾਰਟ, ਆ ਜਾਓ।
ਖੜੇ ਲੰਗਾ।
ਗੱਲ ਚ ਤਾਰ ਨਾ ਪੈ ਜਾਏਗੀ।
ਉਹ ਸਟਾਰਟ ਯਾਰ ਉਹ।
ਤਾਰ ਆਈ ਜਾਂਦੀ ਆ।
ਹਾਂ,
ਇੱਧਰਲੇ ਪਾਸੇ ਹੋ ਜਾ, ਤਾਰ ਵਿੱਚ ਆਉਣੀ।
ਹਾਂ, ਉਹ
ਚਲੋ ਚੰਗੀ ਤਰ੍ਹਾਂ ਬੈਕ ਬੈਕ ਤੇ ਹਾਂ, ਫਿਰ ਘੁਮਾ ਸਕਦੇ।
ਪਹਿਲਾਂ ਫੇਰ ਹੀ ਘੁਮਾਉਣਾ ਨਾ,
ਇੱਥੋਂ ਨਹੀਂ ਸਹੀ ਬਣੀ।
ਤਾਰ ਆਉਂਦੀ ਹੈ।
ਤਾਰ ਵਿੱਚ ਹੁੰਦੀ ਸੀ।
ਸਟਾਰਟ। ਥੋੜਾ ਇਹ ਵੀ ਸ਼ੋਟ ਦੁਬਾਰਾ ਤੋਂ ਲੈਣਾ, ਇੱਕ ਮਿੰਟ ਰੁਕੋ।
ਥੋੜਾ ਹਿੱਲ ਗਿਆ ਕੈਮਰਾ।
ਨਹੀਂ, ਕੈਮਰਾ ਨਹੀਂ ਹਿੱਲਿਆ, ਥੋੜੀ ਬ੍ਰਾਈਟਨੈਸ ਕਰਨ ਵਾਲੀ ਸੀਗੀ।
ਕੁਆਲਿਟੀ ਪੂਰੀ ਖਤਰਨਾਕ ਹੁੰਦੀ ਹੈ ਨਾ ਇਹਦੀ ਵੀ ਜਰਾ।
ਸਟਾਰਟ।
ਦੇਖ ਲਓ।
ਜਿਹੜਾ ਇਹ ਲੋਨ ਲੁੱਕ ਦਾ
ਦੀਦੀ ਔਨ ਕਰਕੇ
ਪ੍ਰਿੰਸ ਰੋੜੀ
ਬਾਹਰ ਆ ਦੱਸਾਂ।
ਦਿਖਾਉਣਗੇ, ਸੇਮ ਸਟੈਪ ਕਰਨਾ ਵਾ।
ਕਿਹੜਾ ਕਿਹੜਾ ਸ਼ਾਟ ਜਿਹਾ
ਐ ਉਹ ਤਾਂ ਕਰ ਤਾਂ ਲਿਆ ਸੀ।
ਹਾਂ ਹਾਂ ਜੀ, ਨਹੀਂ ਨਹੀਂ, ਉਹ ਅਲੱਗ ਸੀ।
ਕਰ ਲਿਆ। ਅੱਛਾ, ਐਵੇਂ।
ਇੱਕ ਮਿੰਟ ਰੁਕੋ,
ਦੀ ਆ ਦੇਖੋ, ਐਂ ਕਰਕੇ ਚੁੰਨੀ ਐਂ ਕਰੂੰਗੇ ਨਾ, ਮੁੜ ਕੇ ਐਂ ਕਰ ਲਓ।
ਉਹ ਤਾਂ ਕਰ ਲਿਆ।
ਕੱਲਾ ਹੱਥਾਂ ਦਾ ਲੈ ਲਿਆ ਮੈਂ।
ਕਰ ਲਿਆ ਵਾਲਾ।
ਇੱਕ ਮਿੰਟ ਰੁਕੋ, ਮੈਂ ਉਹ ਪੁਰਾਣੇ ਜ਼ਮਾਨੇ ਵਾਲਾ ਨਹੀਂ ਕਰਨਾ।
ਉਹ ਕਰਾ ਦੂ, ਪੁਰਾਣੇ ਜ਼ਮਾਨੇ ਵਾਲੇ ਚੱਲਦੇ ਆ।
ਪੁਰਾਣੇ ਜ਼ਮਾਨੇ ਚੱਲਦੇ ਆ ਕਿ ਨਹੀਂ ਆਂਟੀ ਅੱਜ ਕੱਲ?
ਆਹ ਵਾਲਾ ਕਰਾ ਲਓ, ਆ ਵੀ ਕਰਾ ਲਓ।
ਉਹ ਮੈਂ ਪਤਾ ਕੀ ਕਹਿਣਾਗਾ, ਓਏ ਆਹ ਲੋਕੇਸ਼ਨ ਵਾਲੇ ਆਪਾਂ ਹਾਂ ਮਾੜੀ ਛੱਤ ਚੱਲ ਵੜਦੇ ਨਾਲੇ ਉਧਰ ਬੈਕਗ੍ਰਾਉਂਡ ਵਧੀਆ ਹੋਊਗਾ, ਤਾਂ ਜੀ ਖੜ ਕੇ ਉੱਥੇ ਬੜਾ ਉੱਚਾ ਹੋਊਗਾ।
ਚੱਲ ਸਾਰੇ ਇਕੱਠਾ ਹੋ ਜਾ।
ਇੰਨਾ ਸੌਖਾ ਸੀ। ਆਹੋ, ਇੱਥੇ ਵਿਊ ਬਾਹਲਾ ਘੈਂਟ ਆਊਗਾ ਬਈ, ਸੱਟ ਲੈ।
ਚੱਲ ਦੇ ਤੂੰ। ਬੋਲੀ ਮੈਂ ਪਾਵਾਂ ਨੱਚ ਕੇ ਤੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਕੇ ਤੇ ਵਿੱਚ ਤੂੰ।
ਚੱਲ ਥੱਲੇ ਪੈ ਜੁਆਇੰਟ ਨੂੰ ਯਾਰ, ਗੰਦ ਪਾਇਆ ਨੇ ਇੱਥੇ।
ਮਾੜਾ ਇੱਧਰ ਆ ਜਾਓ।
ਹਾਂ, ਉਹ ਇੱਥੇ ਸਹੀ ਆ।
ਮੈਂ ਕਿਹਾ ਨਾ ਇੱਥੇ ਵਿਊ ਵਧੀਆ ਹੋਊਗਾ।
ਹਾਂ
ਉਹ ਪਿੱਛੇ ਨਾ ਜਾ ਵੜਿਓ, ਮਾੜੀ ਜਿਹੀ ਅੱਗੇ ਹੋ ਜਾਓ।
ਨਹੀਂ ਜਾਂਦੇ।
ਨਹੀਂ ਨਹੀਂ, ਇੱਥੇ ਵਿਊ ਬਾਹਲਾ ਘੈਂਟ ਹੁੰਦਾ ਬੱਦਲਾਂ ਦਾ।
ਫੋਨ ਕਿਤੇ ਵਿੱਚ ਲੋਟ ਨਹੀਂ ਗਾ ਲੈਣੇ ਤਾਂ ਦੇਣਾ ਪਿਆ ਜੇ।
ਹਾਂ, ਇੱਥੇ ਸੋਹਣਾ ਲੱਗਦਾ।
ਚਲੋ ਸਟਾਰਟ, ਮਾੜਾ ਤੁਰ ਕੇ ਆਓ ਇੱਧਰ ਦੀ।
ਤੁਸੀਂ ਵੀ ਆਪਣੇ ਘਰ ਵਾਲੇ ਲਿਆਉਣਾ ਸੀ, ਵਧੀਆ ਦੋਨਾਂ ਦੇ ਬੋਝ ਬਣਾ ਲਓ।
ਸਾਡੇ ਵੀ ਫੋਨ ਮਰਾ ਦੋ। ਇੱਧਰ ਤੱਕ ਆਸੇ ਦੇਖੋ।
ਕੰਮ ਕਰ ਯਾਰ। ਨਾ ਯਾਰ ਬਈ ਪ੍ਰਿੰਸ ਹਟਦੀ ਨਹੀਂ, ਦੇਖੀ ਇਹਨੂੰ ਸਿੱਟੀ ਮਾੜਾ ਕੋਟੇ ਤੋਂ ਯਾਰ।
ਕਰਕੇ ਸੱਟ ਵਜਾਣਾ ਪਾਸਾ ਤੋਂ ਆ ਮੰਮਾ।
ਚਲੋ ਘੁੰਮੋ ਹੁਣ, ਘੁੰਮੋ।
ਕਿ ਸੋਨੂ ਭੈਣੇ ਜੁੱਤੀ ਤਾਂ ਪਾ ਲਾ ਪੈਰਾਂ 'ਚ।
ਹਾਂ, ਐਸੇ
ਜਾ ਭੱਜ ਕੇ ਥੱਲੇ ਪਾ ਕੇ ਆ ਜਾ, ਭੱਜ ਕੇ ਜੁੱਤੀ ਪਾ ਕੇ ਭੱਜ ਕੇ।
ਕੇ ਨਾ
ਆ ਪੌੜੀਆਂ 'ਚ ਪਈ ਆ।
ਬਸ ਬਹੁਤ ਹੈ।
ਬਸ ਲਿਆ ਦੇ।
ਬਸ
ਗੋਸ਼ਤ ਲਈ ਇੱਕ ਨੂੰ ਗੱਲ ਮੇਰੇ ਵੱਲ ਤੋਂ।
ਇੱਕ ਇੱਕ ਛੋਟਾ ਤਾਂ ਦੱਸਦਾ।
ਕਿਹਦੇ ਜੁੱਤੇ ਪਈ ਇੱਕ ਪਾੜਿਆਂ ਨੇ ਚੱਕ ਕੇ ਲੈ।
ਇੱਕ ਇੱਕ
ਪਿੱਛੇ ਪੂਰਾ ਬਠਿੰਡਾ ਆ ਰਿਹਾ ਹੈ, ਘਰ ਹੀ ਘਰ ਨੇ।
ਰੁਕੋ ਹੋਈ ਜੋ ਮੈਂ ਕਹੂੰਗਾ। ਇੱਕ ਮਿੰਟ, ਸਟਾਰਟ ਉੱਪਰ ਨੂੰ ਦੇਖੋ।
ਲੋਕੇਸ਼ਨ ਫੇਰ ਹੀ ਘੈਂਟ ਹੁੰਦਾ, ਚੈੱਕ ਕਰ ਲਓ, ਲੋਕੇਸ਼ਨ ਬਹੁਤ ਘੈਂਟ।
ਇੱਧਰ ਜੁੱਤੀ ਆ ਗਈ, ਜੁੱਤੀ ਆ ਗਈ ਇੱਧਰ। ਮੈਂ ਬੜਾ ਬਣਾਉਣਾ।
ਇੰਨੀ ਮਿਹਨਤ ਕਰਨੀ ਪੈਂਦੀ ਦੇਖੋ, ਕੋਠਿਆਂ ਤੇ ਚੜ੍ਹ ਚੜ੍ਹ ਕੇ ਬਿਨਾਂ ਜੁੱਤੀ ਤੋਂ ਨਾ ਵੀ।
ਦੂਜੇ ਸਾਈਡ ਲੈ।
ਚਲੋ ਜੀ, ਤੇ ਬਾਗੀ ਦੀਦੀ ਕੋਲ ਜਾਓ, ਮਰਾ ਦੇ ਇੱਕ ਅੱਧਾ ਪੋਜੇ ਦਾ ਵੀ ਇਹਦੇ ਕਰ ਦੋ ਚਾਰ ਕੁੜੀਆਂ ਜਿਹੜੀਆਂ ਕਹਿੰਦੇ ਉਹ ਲਾ ਦਿਓ।
ਹਾਂ, ਕੁੜੀਆਂ ਚਿੜੀਆਂ ਹਾਂ ਲੈ ਜਾਂਦੇ ਆ ਉੱਤਰ ਜਾ।
ਇੱਕ ਮਿੰਟ,
ਹਾਂਜੀ, ਕਹਿੰਦੇ ਸ਼ੂਟ ਚੱਲੀ ਜਾਂਦਾ ਮੁੰਡਿਓ ਤੇ ਮਾਹੌਲ ਸ਼ੌਲ ਇੱਕ ਨੰਬਰ ਆ।
ਇਹ ਕੱਟਦੇ ਹੋਏ ਆਪਾਂ ਹੁਣ ਜਾ ਕੇ
ਹੂੰ ਆਂਟੀ ਕਹਿੰਦੀ ਕੇਕ ਕੱਟਣਾ, ਕਹਿੰਦੀ ਚਾਹ ਚੂ ਬਣਾਉਣੀ ਆ।
ਥੋੜਾ ਜਿਹਾ ਉੱਧਰ ਦੇਖੋ।
ਫਿਰ ਚਾਹ ਬਣਾਵਾਂਗੇ।
ਫੁੱਲ ਲਿਓ ਵੀਰੇ।
ਨਹੀਂ ਫੁੱਲ, ਹਾਂ ਸਾਰੇ ਕਰ ਦਿਆਂਗਾ, ਟੈਨਸ਼ਨ ਨਾ ਲਓ।
ਹੂੰ
ਮੇਰੀਆਂ ਚੱਪਲਾਂ ਨਹੀਂ ਦਿਖਣੀਆਂ ਚਾਹੀਦੀਆਂ।
ਨਹੀਂ ਦਿਖਦੀਆਂ, ਬਲੌਗ 'ਚ ਵੀ ਨਹੀਂ ਦਿਖਦੀਆਂ।
ਨਾਰਮਲ ਹੱਸੋ ਥੋੜਾ ਜਿਹਾ।
ਬਾਲਾ ਨਹੀਂ ਅਸਲ।
ਅੱਖਾਂ ਤਾਂ ਦਿਖਦੀਆਂ ਨੀ। ਹਾਂ।
ਸਾਰਾ ਬਠਿੰਡਾ ਦਿਸਦਾ ਨਾ ਇੱਥੋਂ।
ਕੋਈ ਧਿਆਨ ਨਾਲ।
ਡੇਗਣਾ ਜਾਇਓ ਤੁਸੀਂ ਯਾਰ ਕਿਤੇ।
ਚੱਲ ਖਾ ਕੇ ਸੁੱਕੀ
ਤਾਰੋ ਉਹਨੂੰ ਥੱਲੇ ਤਾਰੋ ਦੀਦੀ ਯਾਰ, ਹੈ ਨਹੀਂ ਉੱਪਰ ਰਹਿਣ ਵਾਲੀ ਏ। ਇੱਕ ਵਾਰੀ ਹੋਰ ਕਿ ਬਸ।
ਇੱਥੇ ਦੇਖੋ।
ਕਿਵੇਂ ਬਣ ਗਈ ਦਿਖਾ। ਇੱਥੇ ਰੱਖ, ਕਹਿੰਦੇ ਫੋਟੋਆਂ ਆਈ ਜਾਂਦੇ, ਕਹਿੰਦੇ ਸੈੱਟ ਆ ਜਮਾ।
ਇੱਥੇ ਦੇਖ ਲੈਂਦੇ ਬਸ।
ਠੀਕ। ਤੁਸੀਂ ਕਿਵੇਂ ਜੁੜ ਕੇ ਬਹਿ ਗਏ ਆਂਟੀ ਨਾਲ? ਆਂਟੀ ਨਾਲ ਕਿਵੇਂ ਜੁੜ ਕੇ ਬਹਿ ਗਏ ਮੈਂ ਕਿਹਾ ਤੁਸੀਂ?
ਇੱਕ ਮਿੰਟ, ਉਹਨਾਂ ਨੂੰ ਤਾਰੀ।
ਖੜ ਜਾ, ਕੁਰਸੀ ਤਾਂ ਫੜ ਲਓ।
ਉਹ ਬਸ।
ਭਾਜੀ ਧੱਕਾ ਖੜ ਜਾ, ਇੱਧਰ ਆ। ਤੇ ਆ ਕੀ ਦਾ ਇਹਨੇ ਖੜ ਜਾ ਇੱਕ ਮਿੰਟ ਕਿ ਨਹੀਂ ਨਹੀਂ ਅਗੇ।
ਆ ਜਾਓ।
ਮੈਡਮ ਜੀ, ਹੈਪੀ birthday.
ਠੀਕ ਹੈ।
Thank you so much.
ਮੈਂ ਤਾਂ ਆਈ ਨਹੀਂ ਹੋਊਂਗੀ ਵਿੱਚ।
ਬਹੁਤ ਸੋਹਣਾ ਮੇਕਅਪ ਕੀਤਾ ਤੁਸੀਂ।
ਕੁਆਲਿਟੀ ਦੇਖੋ ਯਾਰ ਫੋਨ ਦੀ ਨਾ।
Thank you. ਮੈਨੂੰ ਬਹੁਤ ਪਸੰਦ ਆਇਆ।
ਅੱਛਾ
ਮੇਰਾ ਵੀ ਨੈਚੁਰਲ ਜਿਹਾ ਕਰਨਾ, ਪਤਾ ਹੀ ਨਾ ਲੱਗ।
ਕਿੱਦਣ ਕਰਨਾ?
ਮੈਂ ਜਾਣਾ ਸੀ ਆਪਾਂ ਇੱਕ ਤਰੀਕ ਨੂੰ ਉਦੋਂ ਸ਼ਾਇਦ, ਨਹੀਂ ਇੱਕ ਤਰੀਕ ਤੇ ਜਾਣਾ।
ਦੋ ਦਾ ਫਰੀਦਕੋਟ।
ਨਵਾਬ ਤੇ ਇਨਵਾਈਟ।
ਅੱਛਾ, ਮੈਂ ਕਿਤੇ ਫਰੀਦਕੋਟ ਕਹਿੰਦੀ।
ਇੱਕ ਤਰੀਕ ਦਾ।
ਇਹ ਉਹ ਕਿੱਥੇ ਗਿਆ ਮੇਰਾ ਫੋਨ?
ਉਹਨਾਂ ਦਾ ਉਹ ਹੈ ਨਾ, ਓਪਨਿੰਗ ਹੈ ਨਾ ਉਹਨਾਂ ਦੀ। ਹਾਂਜੀ, ਇੱਕ ਤਰੀਕ ਨੂੰ।
ਫੋਨ ਆਈ ਜਾਂਦਾ, ਫੋਨ।
ਜਾਨ ਲੈ ਕਰ ਗਾਂ ਰੈਡੀ।
ਠੀਕ, ਰੱਖ ਦੋ ਕੋਈ ਨਾ।
ਨਾ ਯਾਰ।
ਲੈ ਤੈਨੂੰ ਅੱਗ ਲੱਗੀ ਹੈ ਦੋਨੋਂ ਫੋਨ।
ਹਾਂ ਕਰ
ਮੈਂ ਤਾਂ ਆਪ ਹੁਣ ਕਰਾ ਕੇ ਆਈ ਆ।
ਇਹ ਇਹਦਾ ਮੇਕਅਪ ਨਹੀਂ ਕਰਿਆ ਯਾਰ ਤੂੰ ਯਾਰ, ਜਨਮ ਦਿਨ ਸੀ ਕੁੜੀ ਦਾ।
ਕਿਆ
ਬੁਲਾ ਹੀ ਨਹੀਂ ਰਹੀ ਇਹ ਤਾਂ ਵੀਰੇ।
ਹਾਏ ਕੌਣ ਲੈ ਤੇਰੀ ਮਾੜੀ
ਹਾਏ, ਝੂਠ ਮਾਰਿਆ।
ਨਾ
ਆਏ।
ਗੱਲ ਹੈ।
ਚੱਲ ਇੱਕ ਮਿੰਟ, ਉਹਨਾਂ ਦਾ ਕੋਈ ਵੀਡੀਓ ਬਣਾ ਕੇ
ਹੁਣੇ ਐ ਤੈਨੂੰ ਪਤਾ ਤਾਂ ਹੈ,
ਲਾਈਟ ਕਮਰੇ 'ਚ ਮੇਰਾ ਵੀ ਕੇਕ ਕੱਟ ਕਰਨ ਜਾਣਾ ਹਲੇ, ਸਾਡੇ ਕੋਲ
ਸਾਨੂੰ ਆਹ
ਯਾਰ ਅਸੀਂ ਕੀ ਲੱਗੀ
ਕੋਈ
ਟਾਈਮ ਨਹੀਂ ਸੀਗਾ।
ਜਨਮ ਦਿਨ ਸਾਢੇ ਕੁ ਤੇਰਾਂ ਦਾ, ਨਾਲ ਸਾਡੇ ਤੇ ਤੇਰੇ
ਨਹੀਂ ਯਾਰ।
ਹੈਲੋ।
ਦਾ ਫਰਕ ਨਹੀਂ ਹੈਗਾ।
ਪੱਖਾ ਤਾਂ ਬੰਦ ਕਰ ਦੇ।
ਫੋਨ ਤਾਂ ਮੈਂ
ਬਸ
ਪੱਖਾ ਤੋਂ ਬਾਅਦ 'ਚ ਬੰਦ ਕਰਾਂਗੇ
ਲਾ ਦਿੰਨੀ ਆ,
ਕਰਦੇ ਆ।
ਜਦੋਂ ਖੜ ਗਏ ਸਾਰੇ ਜਣੇ।
ਫੋਨ ਤਾਂ ਮੈਂ ਲਾ ਦਿੰਨੀ ਆ।
ਹਾਂ।
ਤੈਨੂੰ ਇੱਥੇ ਖੜਨਾ ਚਾਹੀਦਾ ਹੈ।
ਤੈਨੂੰ ਤਾਂ ਕਿਹੜੇ ਉਰੇ ਲਾ ਕੇ ਦਊਂਗੀ ਹੈ, ਤੈਨੂੰ ਤਾਂ ਕਿਹੜੇ ਉਰੇ ਲਾ ਕੇ ਦਊਂਗੀ।
ਕਵਿਤਾ, ਤੇਰਾ ਵੀ ਬਰਥਡੇ ਹੈ।
ਇੱਕ ਮਿੰਟ ਰੁਕੋ।
ਇੱਕ ਮਿੰਟ ਸਾਰੇ ਬੋਲਿਓ।
ਕੀ ਬੋਲਾਂ?
Happy birthday to you.
ਵੀ ਦੋ ਸਾਰਾ ਦੋਨੋਂ ਕੱਟ ਦੇਣਗੇ ਤੇ
ਬਸ ਇੱਧਰ।
ਆਇਆ, ਸਾਡੇ ਦੋਨਾਂ ਦਾ ਬਰਥਡੇ ਹੈ।
ਪਹਿਲਾਂ ਹਾਂਜੀ ਦੇਖ ਲਓ।
ਚੱਪਲਾਂ ਪਾ ਲਾ।
ਚੱਪਲ ਦੇ ਦੇ ਭੈਣ ਮੈਨੂੰ ਤਾਂ।
ਕੀ ਕਰ
ਚੱਪਲਾਂ ਹੀ।
ਕੋਈ ਨਾ, ਕੁਛ ਨਹੀਂ ਹੁੰਦਾ। ਚੱਲ ਫੂਕ ਮਾਰੀ।
ਇੱਕ ਮਿੰਟ ਕੋਲ, ਇੱਕ ਮਿੰਟ, ਇੱਕ ਮਿੰਟ, ਮਾੜਾ ਜਿਹਾ ਮੈਨੂੰ ਉਹ ਕਰ ਲੈਂਦੇ, ਵਾਈਡ ਐਂਗਲ ਕਰ ਲੈਂਦੇ।
ਕਰ ਲਾ। ਨਹੀਂ, ਤੁਸੀਂ ਇੱਥੇ ਆਓ।
ਆ ਗਈ, ਆ ਗਈ।
ਥੋੜਾ ਸਾਈਡ
ਆਏ ਤੁਸੀਂ ਬਾਲਿੰਗ ਕਰ।
ਕੀ ਲਾਈ ਆ?
ਆਏ ਗੱਲ ਨਹੀਂ ਕਰੀ।
ਇੱਥੇ ਖੜ ਜਾਓ ਤੁਸੀਂ, ਇੱਕ ਜਣਾ ਇੱਧਰ ਖੜ ਜਾਓ, ਇੱਕ ਜਣਾ ਇੱਧਰ ਵੀਡੀਓ।
ਡਾਇਆ
ਜੀ ਤੁਸੀਂ ਉੱਥੇ ਚਲੇ ਜਾਓ।
ਬਸ ਕੋਈ ਨੀ।
ਨਹੀਂ ਬਾਗ ਜਾਓ।
ਚੱਲ ਜਾਓ ਮੇਰੇ ਕੋਲ।
ਆ ਫੜ ਕੇ ਰੱਖੋ।
ਆ ਜਾ ਦੀਦੀ ਇੱਧਰ।
ਤੂੰ ਕਰ ਮੈਨੂੰ ਬਿਠਾ।
ਆਇਓ, ਇੱਥੇ ਲਾਈਨ ਜਾਣਾ ਕਿ
ਕੱਲ ਤੂੰ ਬਹਿ।
ਇਹਨੂੰ ਗਈ ਫਿਰ।
ਖੜ ਇੱਧਰ ਕਰਾਂ ਥੋੜਾ।
ਬੈਠੇ ਜਾ।
ਦੀਦੀ, ਤੁਸੀਂ ਮੇਰੇ ਗੋਦੀ ਤੇ ਕਰਿਓ।
ਇੱਕ ਮਿੰਟ, ਲਾਈਟ ਦਾ ਤੁਹਾਨੂੰ ਵੀ ਆ ਗਿਆ।
ਚਲੋ ਨਹੀਂ। ਜਦੋਂ ਮਿੰਟ ਉਹ ਬਣੂਗਾ, ਵਲੌਗ ਬਣੂਗਾ।
ਅੱਛਾ, ਓ ਮਾਈ ਗੋਡ।
ਚਲੋ।
ਇੱਕ ਮਿੰਟ ਰੁਕੋ ਜੀ।
ਇਹ ਤੂੰ ਤਾਂ ਚਲੀ ਜਾਣੀ ਚੱਕ ਚ।
ਕੋਈ ਨਾ।
ਕਰੀਏ ਸਟਾਰਟ?
ਸੋਹਣੀ ਨਹੀਂ ਲੱਗ ਰਹੀ ਨਾ ਮੇਰਾ।
ਪਰ ਸਾਡੇ ਦੋਨਾਂ ਦਾ ਬਰਥਡੇ ਹੈ।
ਪੂਰੀ ਲੁੱਕ ਆ ਗਈ।
Happy
Happy
happy birthday Kavita and Komal.
ਮੈਂ ਤਾਂ ਕਰਦੇ ਨੂੰ ਮੋਮਬੱਤੀ।
ਇਹ ਤਾਂ ਬਾਲੀ ਹੋ ਗਈ।
ਸਟਿਕ ਵਾਲੀ।
ਕਮਲ ਆ ਜਾ।
Happy birthday ਬੋਲ।
To you. Happy birthday to you.
ਚੱਪਲਾਂ ਤਾਂ ਖਵਾ ਦੇ।
ਬਰਥਡੇ ਵੀ ਸ਼ੋਅ
ਕੋਈ ਨਹੀਂ ਤੇ
ਚੱਪਲਾਂ ਆਉਣਗੀਆਂ ਵਿੱਚ ਪੈਰ ਆਉਣਗੇ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਬਹਿ ਆਪਾਂ ਕਿਹੜਾ ਕਿਤੇ ਹੋਰ ਘਰੇ ਬੈਠੇ ਹੈਗੇ।
ਉਹਨਾਂ ਦਾ ਲੈ ਕੇ ਨਹੀਂ ਆਣਾ।
ਚਲੋ।
ਇਹ ਆਈਆਂ।
ਉਧਰੋਂ ਖਿੱਚ ਕਰ, ਉਧਰੋਂ ਸਾਫ ਆਊਗੀ।
ਮੇਰੀ ਵੀ ਕਰਵਾ ਦੇ ਯਾਰ।
ਚਮਚ ਲਿਆ।
ਚਮਚ ਲਿਆ ਦੋ।
ਚਮਚ ਲਿਆ। ਮੈਂ ਤੁਸੀਂ ਖਵਾਉਣ ਲੱਗੇ, ਮੈਨੂੰ ਸਾਰਾ ਤੁਸੀਂ ਖਵਾ ਦੋਗੇ।
ਨਹੀਂ ਥੋੜਾ।
ਇਹ ਇੱਥੇ ਘੈਂਟ ਆਉਂਦੀ ਹੈ ਨਾ ਵੀਡੀਓ ਲਾਈਟਾਂ ਕਰਕੇ।
ਲਾਈਟਿੰਗ ਤਾਂ ਹੀ ਤਾਂ ਮੈਂ ਉੱਧਰ ਖੜਾ ਹੀ।
ਇਹ ਇਹ ਮੇਰੀ ਦੱਸ ਵੀ ਕੀ ਕਰਾਵਾਂ, ਮੈਂ ਲੱਖ ਨਾ ਜਾਵੇ।
ਲੇਅਰ ਕਰਾ ਲਓ।
ਇਹ ਸਹੀ ਹੋ ਜਾਏਗਾ।
ਨਾਲੇ ਸਾਰੇ ਕੀ ਕਹਿੰਦੇ ਆ,
ਮੂੰਹ ਮਿੱਠਾ ਕਰਦੇ ਆ ਕੁੜੀ ਨੂੰ।
ਦੋ ਮਿੰਟ ਜਾਣਗੇ।
ਲੇਅਰ ਚ ਮਤਲਬ ਕਿ ਆਪਣੀ ਨਾ ਲੈਂਥ ਨਹੀਂ ਜਾਂਦੀ ਹੁੰਦੀ ਗੀ।
ਹਾਂ ਨਾ।
ਅੱਗੋਂ ਬਸ ਜਿਹੜੇ ਬਈ ਤੂੰ ਨਾ ਪਹਿਲਾਂ।
ਬਸ ਹੋ ਗਿਆ।
ਕੀ ਦੇਖ ਲੈ।
ਕਿੰਨੀ ਵੱਡੀ ਬੇਇੱਜ਼ਤੀ ਆ।
ਦੇਖ ਲਓ ਆਂਟੀ ਵੀ।
ਨਹੀਂ, ਮੈਂ ਪੁੱਛਿਆ ਹੈਗਾ, ਮੈਂ ਬਾਲਟੀ ਦਾ ਵੀ ਫਿਰ ਤੇ
ਯਾਰ ਇਹ ਨਹੀਂ।
ਚਲੋ।
ਬਸ।
ਇਹ ਐਂ
ਇਹ ਤਾਂ ਵੱਡਾ ਖਵਾ ਦਿੰਦਾ।
ਇਹ ਕਿਉਂ ਮਾਰੇ?
ਮੇਰੇ ਵੰਡੇ ਦਾ।
ਨਹੀਂ, ਆ ਨਹੀਂ।
ਨਹੀਂ ਨਹੀਂ
ਆ ਦੇਖ ਲੈ।
ਨਹੀਂ
ਨਹੀਂ ਨਹੀਂ ਮਾਰ।
ਨਹੀਂ ਨਹੀਂ, ਕੋਈ ਨਹੀਂ। ਨਹੀਂ, ਆਹ ਨਹੀਂ।
ਨਹੀਂ, ਫਿਰ ਕੀ ਆ?
ਲੋੜ ਨਹੀਂ ਵੇਖਦਾ।
ਨਹੀਂ ਨਹੀਂ, ਇੱਧਰ ਆ ਜਾਓ।
ਨਹੀਂ, ਬਰਥਡੇ ਸੀ, ਸਾਨੂੰ ਤੂੰ ਦੱਸਿਆ ਵੀ ਨਹੀਂ, ਨਹੀਂ ਤਾਂ ਅਸੀਂ ਗਿਫਟ ਲੈ ਕੇ ਆਉਂਦੇ।
ਸਹੀ ਗੱਲ ਆ, ਹੁਣ ਚੱਕ ਲਿਓ।
ਚਲੋ।
ਹੋਰ ਕੀ।
ਆਇਓ ਸਾਰੀ।
ਚਲੋ ਕੋਈ ਨਹੀਂ, ਅਗਲੀ ਵਾਰ।
ਆ ਮੁੰਡੇ ਨੂੰ।
ਹਾਂ, ਮੁੰਡੇ ਨੂੰ।
ਇਹਨੂੰ
ਸਾਡਾ ਮੁੰਡਾ ਬਹੁਤ ਸਿਆਣਾ ਹੈ।
ਇਹ ਮੇਰੀ ਜਾਨ ਹੈ ਵੀ।
ਇਹ ਕੋਮਲ ਦੀ ਜਾਨ ਹੈ।
ਇਹ ਕਿੰਨਾ
ਇਹਦਾ ਨਾਂ ਵੀ ਜਾਨੂ ਆ। ਜਾਨੂ।
ਲਾਡੋ ਉਧਰ ਉਧਰ ਸ਼ਾਰਟ ਵੀਡੀਓ ਬਣ ਰਹੀ ਆ ਦੋ ਫੋਨਾਂ ਚ।
ਚਲੋ ਬਈ, ਫੋਟੋ ਖਿੱਚ ਲਈ।
ਆਏ ਵਿੱਚ ਨਾ ਸਿਰ ਵਸਾ ਲਈ।
ਚਾਚੀ ਜੀ ਤਾਂ ਰਹਿ ਗਏ ਸੀਗੇ, ਇਹਨਾਂ ਨੇ ਕਿਹਾ ਸੀ ਮੈਂ ਬਲੌਗ ਚ ਆਉਣਾ।
ਚਲੋ ਚਾਚੀ ਜੀ, ਆਇਓ ਤੁਸੀਂ ਵੀ। ਖਿੱਚਤੀ ਸਾਡੀ ਫੋਟੋ ਆ।
ਲੈ ਵੀ ਸਾਡੀ ਖਿੱਚੋ ਫੋਟੋ।
ਸੈਲਫੀ ਲੈ ਲਾ।
ਆ ਸਿਰ ਫੇਰ ਅੱਗੇ ਆ ਗਿਆ ਤੇਰਾ।
ਨਹੀਂ ਨਹੀਂ, ਇੱਕ ਮਿੰਟ।
ਭੈਣੇ, ਹੋਰ ਕੇਕ ਕੱਟਦੀ ਕੱਟਦੀ ਗਲਾ ਕਟਾ ਲਿਆ।
ਕਿੰਨਾ ਆ ਜਾ।
ਜਾ ਭੈਣੇ।
ਫੋਨ ਚੈੱਕ ਕਰ ਲੈ।
ਬਾਏ, ਠੀਕ ਹੈ, ਜ਼ਰੂਰ।
ਓਕੇ ਆਂਟੀ, ਠੀਕ ਹੈ।
ਠੀਕ ਹੈ ਜੀ।
ਕੱਲ ਆਉਂਗੀ। ਹਾਂ ਜੀ, ਮੈਂ ਕੱਲ
ਆਂਟੀ ਲੈ ਆਂਟੀ ਬਹੁਤ ਸੋਹਣਾ ਕੱਢ।
ਕੱਲ ਕਿੰਨੇ
ਲਓ, ਸਾਰੀ ਆ ਗਈ ਵਿੱਚ।
ਦੇਖ ਲਾਂਗੇ ਤੁਸੀਂ ਕੰਮ।
ਚੰਗਾ ਬਈ।
ਬਾਰਾਂ ਕੁ ਵਜੇ ਆ ਜਾਇਓ।
ਠੀਕ ਹੈ।
ਠੀਕ ਹੈ, ਓਕੇ ਬਾਏ।
ਓਕੇ।
ਅੱਛਾ, ਇਹਨਾਂ ਦੇ ਟਾਈਮ ਤੇ ਰੱਖਿਆ ਬਾਰਾਂ ਵਜੇ ਲੱਗ
ਮਤਲਬ ਗਿਆਰਾਂ ਬਾਰਾਂ ਵਜੇ ਆ ਜਾਓ, ਤੈਨੂੰ ਕੰਮ
ਵਿੱਕੀ ਵੀਰੇ ਨੇ ਤੁਸੀਂ ਨਾ ਲੈ ਉਹ ਇੱਥੋਂ ਗਲੀ 'ਚ ਮਿਲਣਾ ਸੀ ਹੋਰਾਂ ਨੇ, ਹੁਣ ਤੁਹਾਨੂੰ ਜਲਦੀ ਹੈ।
ਹਾਂ ਤੇ ਕੋਈ ਨੀ, ਕੱਲ
ਕੋਈ ਨਹੀਂ, ਕੱਲ ਨੂੰ ਆਵਾਂਗੇ। ਹਾਂ।
ਕੱਲ ਆਪਾਂ ਆਵਾਂਗੇ।
ਹੁਣ ਨਾ ਉਹ ਭੈਣ ਆਈ ਬੈਠੀ ਹੈ ਮੇਰੇ ਤੋਂ ਛੋਟੀ ਹੈ ਜਿਹੜੀ, ਤੇ ਉਹ ਤਾਂ ਕਰਕੇ ਉਹ ਬਾਹਲਾ ਕਰੀ ਜਾਂਦੀ, ਕਹਿੰਦੇ ਛੇਤੀ ਆ ਜਾਓ।
ਭੈਣ ਨੂੰ ਵੀ ਲੈ ਆਇਓ। ਬੇਬੀ ਆ ਨਾਲ ਉਹਨਾਂ ਦਾ ਛੋਟਾ ਜਿਹਾ।
ਬੇਬੀ ਨਾਲ।
ਚਲੋ bye
bye bye guys.
ਚਲਿਏ।
ਤੇ ਫੋਲੋ ਕਰ ਲਓ।
ਫੋਲੋ ਕਰ ਲਓ, ਠੀਕ ਹੈ ਦਾਦੀ।
ਦੋ ਮਿੰਟ ਰੁਕ ਜਾ, ਪ੍ਰਾਹੁਣੇ ਜਾਂਦੇ ਆ।
ਵੱਡੇ ਫੋਨ ਤੇ।
ਦੋ ਮਿੰਟ ਠਹਿਰ ਕੇ ਕਰੂੰਗੇ।
ਠੀਕ ਹੈ।
ਬਾਏ ਬਾਏ ਸਾਰਿਆਂ ਨੂੰ, ਹੁਣ ਅਸੀਂ ਚੱਲੇ ਆਂ, ਫਿਰ ਬਾਅਦ ਚ ਮਿਲਾਂਗੇ।
ਚਲੋ ਫਿਰ ਚਲੀਏ।
ਚਲਿਏ।
ਚਲੋ ਚੱਲੀਏ।
ਚਲੋ, ਤੁਹਾਡਾ ਵੀ ਆਂਟੀ ਬਹੁਤ ਬਹੁਤ ਧੰਨਵਾਦ।
ਸਾਨੂੰ ਸੱਚੀ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ।
ਕੱਲ ਫੇਰ ਆਇਓ।
ਕੱਲ ਨੂੰ ਫੇਰ ਆਵਾਂਗੇ।
ਚੱਲੀਏ ਜੀ।
ਚਲੋ।
ਚਲਿਏ।
ਚਲੋ ਠੀਕ ਹੈ ਜੀ, ਬਾਏ ਸਾਰਿਆਂ ਨੂੰ।
ਹਾਂਜੀ, ਤੇ ਆਪਾਂ ਘਰੇ ਆ ਗਏ ਸੀਗੇ ਤੇ ਤੁਹਾਨੂੰ ਪਤਾ ਹੀ ਆ ਕਿ ਰਸਤੇ ਤੇ ਟਾਈਮ ਲੱਗ ਗਿਆ ਸੀਗਾ ਤੇ ਦੀਦੀ ਦਾ ਮੇਕਅਪ ਕਰਵਾਇਆ ਸੀ ਸ਼ੂਟ, ਤੇ ਤੁਹਾਨੂੰ ਪਤਾ ਹੀ ਦੀਦੀ ਲੁੱਕ ਬਹੁਤ ਜ਼ਿਆਦਾ ਸੋਹਣੀ ਲੱਗਦੀ ਸੀਗੀ ਤੇ ਦੀਦੀ ਦਾ ਮੇਕਅਪ ਬਹੁਤ ਵਧੀਆ ਲੱਗਿਆ ਸੀਗਾ। ਤੇ ਬਾਕੀ ਹੁਣ ਆਪਾਂ ਘਰੇ ਆ ਗਏ ਸੀਗੇ ਤੇ ਮਿਲਦੇ ਆਪਾਂ ਅਗਲੇ ਵਲੌਗ 'ਚ। ਅਗਲਾ।